ਪੰਜਾਬ ਨਾਲ ਪੰਗੇ ਹੁੰਦੇ ਨਹੀਂ ਓ ਚੰਗੇ, ਪੰਜਾਬ ਨਾਲ ਪੰਗੇ ਹੁੰਦੇ ਨਹੀਂ ਓ ਚੰਗੇ, ਕਾਹਨੂੰ ਵਾਰ-ਵਾਰ ਅਣਖਾਂ ਤੇ ਸੱਟ ਮਾਰਦੇ ਜੇ ਕਿਤੇ ਅੜ੍ਹਗੇ ਪੰਜਾਬੀ। ਦੇਖੀਂ ਬਾਰਡਰਾਂ ਤੇ ਬੈਰੀਗੇਟ ਚੱਕ ਮਾਰਦੇ ਜੇ ਕਿਤੇ ਅੜ੍ਹਗੇ ਪੰਜਾਬੀ। ਪੰਜਾਬ ਨਾਲ ਧੱਕਾ ਕਾਹਨੂੰ ਕਰਦੇ ਰਹਿੰਦੇ ਓ, ਪੰਗਾ ਲੈ ਕੇ ਫੇਰ ਕਾਹਨੂੰ ਡਰਦੇ ਰਹਿੰਦੇ ਓ। ਪੰਜਾਬ ਨਾਲ ਧੱਕਾ ਕਾਹਨੂੰ ਕਰਦੇ ਰਹਿੰਦੇ ਓ, ਪੰਗਾ ਲੈ ਕੇ ਫੇਰ ਕਾਹਨੂੰ ਡਰਦੇ ਰਹਿੰਦੇ ਓ। ਪਾਣੀ ਵਾਂਗੂ ਪਿੱਛੇ ਅਸੀਂ ਧੱਕ ਮਾਰਨੇ ਜੇ ਕਿਤੇ ਅੜ੍ਹਗੇ ਪੰਜਾਬੀ। ਦੇਖੀਂ ਬਾਰਡਰਾਂ ਤੇ ਬੈਰੀਗੇਟ ਚੱਕ ਮਾਰਨੇ ਜੇ ਕਿਤੇ ਅੜ੍ਹਗੇ ਪੰਜਾਬੀ। ਤੈਨੂੰ ਹੋਣਾ ਏ ਭੁਲੇਖਾ ਕਿਤੇ ਦਿੱਲੀਏ, ਪੰਜਾਬ ਕਿਤੇ ਡਰਦੀ ਜਿਹੀ ਬਿੱਲੀ ਏ। ਹੱਥ ਸ਼ੇਰ ਦੇ ਜਬਾੜੇ ਵਿੱਚ ਪਾ ਲਿਆ, ਨੀ ਤੂੰ ਪੰਗਾ ਕਿਸਾਨਾਂ ਨਾਲ ਲਾ ਲਿਆ। ਪੰਜਾਬ ਭੁੱਖਾ ਸ਼ੇਰ ਸੀਗਾ ਬਿੱਲੀਏ, ਜੇ ਕਿਤੇ ਅੜ੍ਹਗੇ ਪੰਜਾਬੀ। ਦੇਖੀਂ ਬਾਰਡਰਾਂ ਤੇ ਬੈਰੀਗੇਟ ਚੱਕ ਮਾਰਨੇ ਜੇ ਕਿਤੇ ਅੜ੍ਹਗੇ ਪੰਜਾਬੀ। ਜਿਹੜੇ ਧੱਕੇ ਨਾਲ ਕਾਨੂੰਨ ਤੁਸੀਂ ਥੋਪਦੇ, ਅਸੀਂ ਮੰਨਦੇ ਨਾ ਇਹੋ ਜਿਹੇ ਕਾਨੂੰਨਾਂ ਨੂੰ। ਜਿਹੜੇ ਧੱਕੇ ਨਾਲ ਕਾਨੂੰਨ ਤੁਸੀਂ ਥੋਪਦੇ, ਅਸੀਂ ਮੰਨਦੇ ਨਾ ਇਹੋ ਜਿਹੇ ਕਾਨੂੰਨਾਂ ਨੂੰ। ਦੰਦ ਕੀਤੇ ਸੀਗੇ ਖੱਟੇ ਤੇਰੇ ਪਹਿਲਾਂ ਵੀ, ਦੰਦ ਕੀਤੇ ਸੀਗੇ ਖੱਟੇ ਤੇਰੇ ਪਹਿਲਾਂ ਵੀ, ਹਿੱਕ ਡਾਹ ਦਿਆਂਗੇ ਤੋਪਾਂ ਮੂਹਰੇ ਦਿੱਲੀਏ, ਜੇ ਕਿਤੇ ਅੜ੍ਹਗੇ ਪੰਜਾਬੀ। ਦੇਖੀਂ ਬਾਰਡਰਾਂ ਤੇ ਬੈਰੀਗੇਟ ਚੱਕ ਮਾਰਦੇ ਜੇ ਕਿਤੇ ਅੜ੍ਹਗੇ ਪੰਜਾਬੀ। ਨਾਲ ਖੜ੍ਹਾ ਹਰਿਆਣਾ ਅਤੇ ਯੂਪੀ ਵੀ, ਨਾਲ ਖੜ੍ਹਾ ਹਰਿਆਣਾ ਅਤੇ ਯੂਪੀ ਵੀ, ਸਿੰਘੂ ਬਾਰਡਰ ਤੇ ਮੇਲੇ ਫੇਰ ਲੱਗਣੇ। ਸਾਂਝੀ ਸੱਥ ਵਿੱਚ ਰੌਣਕਾਂ ਵੀ ਲਾਵਾਂਗੇ, ਅਸੀਂ ਨਾਲ ਸੁਖਵਿੰਦਰ ਦੇ ਆਵਾਂਗੇ। ਦੇਖੀਂ ਤੂੰ ਪੰਜਾਬ ਝੰਡੇ ਗੱਡਦਾ, ਦੇਖੀਂ ਤੂੰ ਪੰਜਾਬ ਝੰਡੇ ਗੱਡਦਾ, ਤੇਰੇ ਮੂੰਹ ਉੱਤੇ ਛਿੱਕਲੀ ਵੀ ਪਾਵਾਂਗੇ ਜੇ ਕਿਤੇ ਅੜ੍ਹਗੇ ਪੰਜਾਬੀ। ਦੇਖੀਂ ਬਾਰਡਰਾਂ ਤੇ ਬੈਰੀਗੇਟ ਚੱਕ ਮਾਰਦੇ ਜੇ ਕਿਤੇ ਅੜ੍ਹਗੇ ਪੰਜਾਬੀ। ਲੱਗਦਾ ਕਸਰ ਕੋਈ ਰਹਿ ਗਈ ਸੀ, ਲੱਗਦਾ ਕਸਰ ਕੋਈ ਰਹਿ ਗਈ ਸੀ, ਚਲੋ ਦੂਜੀ ਵਾਰੀ ਵਾਧੇ ਘਾਟੇ ਹੋ ਜੂਗੇ। ਝੰਡਾ ਲਾਲ ਕਿਲ੍ਹੇ ਤੇ ਵੀ ਲਹਿਰਾਵਾਂਗੇ, ਤੈਨੂੰ ਇੱਕ ਵਾਰ ਵਖਤ ਤਾਂ ਪਾਵਾਂਗੇ। ਤੂੰ ਪੰਗਾ ਦੂਜੀ ਵਾਰ ਕਾਹਤੋਂ ਲੈ ਲਿਆ, ਤੂੰ ਪੰਗਾ ਦੂਜੀ ਵਾਰ ਕਾਹਤੋਂ ਲੈ ਲਿਆ, ਤੇਰਾ ਸਿਰ ਮੂੰਹ ਭੰਨ ਕੇ ਵੀ ਜਾਵਾਂਗੇ ਜੇ ਕਿਤੇ ਅੜ੍ਹਗੇ ਪੰਜਾਬੀ। ਦੇਖੀਂ ਬਾਰਡਰਾਂ ਤੇ ਬੈਰੀਗੇਟ ਚੱਕ ਮਾਰਦੇ ਜੇ ਕਿਤੇ ਅੜ੍ਹਗੇ ਪੰਜਾਬੀ। ਤੁਸੀਂ ਗੈਸ ਵਾਲੇ ਗੋਲੇ ਸਿੱਟੀ ਚੱਲਿਓ, ਤੁਸੀਂ ਗੈਸ ਵਾਲੇ ਗੋਲੇ ਸਿੱਟੀ ਚੱਲਿਓ, ਅਸੀਂ ਚੱਕ ਚੱਕ ਬਾਲਟੀ 'ਚ ਪਾਵਾਂਗੇ। ਜਿਹੜੇ ਹੋਏ ਸੀ ਸ਼ਹੀਦ ਪਹਿਲੀ ਵਾਰ ਜੀ, ਜਿਹੜੇ ਹੋਏ ਸੀ ਸ਼ਹੀਦ ਪਹਿਲੀ ਵਾਰ ਜੀ, ਉਹਨਾਂ ਦੀ ਸ਼ਹੀਦੀ ਨੂੰ ਸਲਾਮ ਜੀ। ਜਿੰਨੀ ਛੇਤੀ ਮੰਨ ਜੂਗੇ ਓਨਾ ਚੰਗਾ ਏ, ਜਿੰਨੀ ਛੇਤੀ ਮੰਨ ਜੂਗੇ ਓਨਾ ਚੰਗਾ ਏ, ਐਵੇਂ ਲੈ ਲਿਆ ਕਿਸਾਨਾਂ ਨਾਲ ਪੰਗਾ ਏ। ਚਲੋ ਛੱਡੋ ਫੇਰ ਹਿੰਡ ਤੁਹਾਡੀ ਭੰਨਣੀ, ਚਲੋ ਛੱਡੋ ਫੇਰ ਹਿੰਡ ਤੁਹਾਡੀ ਭੰਨਣੀ, ਗੈਵੀ ਲਿਖੀ ਜਾਂਦਾ ਏ ਕਲਾਮ ਜੀ।
ਜੇ ਕਿਤੇ ਅੜ੍ਹਗੇ ਪੰਜਾਬੀ, ਦੇਖੀਂ ਬਾਡਰਾਂ 'ਤੇ ਬੈਰੀਗੇਟ ਚੱਕ ਮਾਰਨੇ, ਜੇ ਕਿਤੇ ਅੜ੍ਹਗੇ ਪੰਜਾਬੀ। ਹਾਂਜੀ ਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਮੈਂ ਗੁਰਵਿੰਦਰ ਸਿੰਘ ਬਿਮਰਾ ਅੱਜ ਤੁਹਾਡੇ ਨਾਲ ਆਪਣੀ ਇਹ ਲਿਖਤ ਸਾਂਝੀ ਕਰ ਰਿਹਾ। ਜੋ ਮੇਰੀ ਇਹ ਲਿਖਤ ਹੈ, ਕਿਸਾਨੀ ਸੰਘਰਸ਼ ਨੂੰ ਸਮਰਪਿਤ ਹੈ। ਲਿਖਤ ਕਿਵੇਂ ਦੀ ਲੱਗੀ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਲਿਖਤ ਨੂੰ ਸ਼ੇਅਰ ਕਰਿਓ, ਕਿਸਾਨਾਂ ਨੂੰ ਪਿਆਰ ਕਰਨ ਵਾਲੇ, ਮਜ਼ਦੂਰਾਂ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ। ਮੈਂ ਤੁਹਾਡਾ ਗੁਰਵਿੰਦਰ ਸਿੰਘ ਬਿਮਰਾ, thank you so much.